ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਨਸ਼ਾ ਛਡਾਉਣ ਦੀ ਦਵਾਈ ਦਿੰਦੇ ਹਾਂ। ਜਿਹੜੇ ਮੇਰੇ ਭਰਾ ਨੇ ਨਸ਼ਾ ਛੱਡਣਾ ਹੋਵੇ, ਦਵਾਈ ਲੈਣ ਉਹ ਆਇਆ ਕਰੋ ਜਿਹੜੇ ਮਰਦ ਸੂਰਮੇ ਹੁੰਦੇ ਆ, ਜਿਨ੍ਹਾਂ ਨੇ ਇੱਕ ਦਿਨ ਦਵਾਈ ਖਾ ਕੇ ਅਗਲੇ ਦਿਨ ਫੇਰ ਘਰੋਂ ਭੱਜ ਜਾਣਾ ਵਾ, ਉਹ ਮੇਰੇ ਵੀਰ ਦਵਾਈ ਲੈਣ ਨਾ ਆਇਆ ਕਰੋ। ਹੱਥ ਜੋੜ ਕੇ ਮਿੰਨਤ ਆ ਤੁਹਾਨੂੰ ਕਿ ਉਹ ਦਵਾਈ ਲੈਣ ਨਾ ਆਇਆ ਕਰੋ। ਪੈਸੇ ਦਾ ਮੈਨੂੰ ਕੋਈ ਲਾਲਚ ਨਹੀਂ ਆ, ਠੀਕ ਆ। ਸੰਘਰਸ਼ੀ ਯੋਧੇ ਇੱਕ ਤੇ ਤੁਹਾਡੇ ਮੈਨੂੰ ਫੋਨ ਲਾਇਆ ਕਰਨ, ਠੀਕ ਆ। ਸਵਾਦ ਲੈਣ ਵਾਲਾ ਬੰਦਾ ਕੋਈ ਫੋਨ ਨਾ ਲਾਇਆ ਕਰੇ, ਜਿਹਦਾ ਪੂਰਾ ਮਨ ਵਾ ਨਾ ਵੀ ਮੈਂ ਨਸ਼ਾ ਛੱਡਣਾ ਵਾ, ਉਹ ਮੈਨੂੰ ਫੋਨ ਲਾਇਆ ਕਰੇ, ਨਸ਼ਾ ਚਾਹੇ ਕੋਈ ਵੀ ਹੋਵੇ। ਇੱਕ ਤੁਸੀਂ ਘਰਦਿਆਂ ਦੇ ਕਈ ਵਾਰ ਪੈਸੇ ਲਵਾ ਦਿੰਦੇ ਆ, ਪੰਜ ਸੱਤ ਦਿਨ ਛੱਡ ਕੇ ਘਰੋਂ ਫੇਰ ਭੱਜ ਜਾਂਦੇ, ਲੱਖ ਦੀ ਲਾਹਨਤ ਆ ਯਾਰ ਤੁਹਾਡੇ ਤੇ। ਪੰਜ ਸੱਤ ਦਿਨ ਸੰਘਰਸ਼ ਕਰਕੇ ਉਹਨਾਂ ਨੂੰ ਵਿਸ਼ਵਾਸ ਦਿਵਾ ਕੇ ਘਰੋਂ ਫੇਰ ਤੁਸੀਂ ਉਹੀ ਪੈਸੇ ਲੈ ਕੇ ਤੇ ਨਿਕਲ ਜਾਣਾ ਹੁੰਦਾ। ਇਹੋ ਜਿਹੇ ਕੰਮ ਨਾ ਕਰਿਆ ਕਰੋ। ਕੀ ਹੋ ਜੂ ਵੱਡੀ ਗੱਲ? ਵੱਡੀ ਤੋਂ ਵੱਡੀ ਗੱਲ ਕੀ ਹੋਊਗੀ? ਵੱਧ ਤੋਂ ਵੱਧ ਤਿੰਨ ਦਿਨ ਤਕਲੀਫ ਆ ਜਾਊਗੀ, ਹੈ ਨਾ? ਕੀ ਹੋਊਗਾ? ਹੱਥ ਮੁੜ ਜਾਣਗੇ ਆ, ਕਾਹਲ ਪਊਗੀ ਨਾ। ਜਦੋਂ ਤਲਬ ਲੱਗਦੀ ਹੁੰਦੀ ਆ, ਆਪਣੇ ਮੂੰਹ ਤੇ ਚਪੇੜ ਮਾਰਿਆ ਕਰੋ, ਜ਼ੋਰ ਦੇ ਨਾਲ ਜਿੰਨੀ ਚਪੇੜ ਵੱਜ ਸਕਦੀ ਨਾ ਮਾਰਿਆ ਕਰੋ, ਕਿਸੇ ਦੇ ਸਾਹਮਣੇ ਮਾਰਿਆ ਕਰੋ। ਆਪਾਂ ਆ ਮੇਰੇ ਮੂੰਹ ਚੋਂ ਆਵਾਜ਼ ਨਿਕਲਦੀ ਨਾ, ਇਹ ਆਵਾਜ਼ ਕੀ ਆ? ਕੋਈ ਫੜ ਸਕਦਾ ਇਹ ਆਵਾਜ਼ ਨੂੰ? ਆਪਣੇ ਅੰਦਰ ਕੋਈ ਹੈਗਾ? ਆਪਾਂ ਇੱਕ ਨਹੀਂ, ਆਪਾਂ ਦੋ, ਇੱਕ ਆਤਮਾ ਇੱਕ ਸਰੀਰ ਆ। ਜਦੋਂ ਤੁਸੀਂ ਜਦੋਂ ਤਲਬ ਲੱਗੀ ਆਪਦੇ ਮੂੰਹ ਤੇ ਚਪੇੜ ਮਾਰੀ ਨਾ, ਉਦੋਂ ਤੁਹਾਨੂੰ ਅੰਦਰੋਂ ਤਲਬ ਨੂੰ ਸ਼ਰਮ ਆਊਗੀ ਕਿ ਮੈਂ ਕਾਹਤੋਂ ਇਹ ਕੰਮ ਕਰਨ ਡਈ ਆ, ਠੀਕ ਆ। ਤਗੜੇ ਹੋ, ਸੰਘਰਸ਼ ਕਰੋ, ਯੋਧੇ ਬਣੋ, ਯੋਧੇ, ਠੀਕ ਆ। ਭਾਈ ਤਾਰੂ ਸਿੰਘ ਨਾਲੋਂ ਜ਼ਿਆਦਾ ਤਕਲੀਫ ਨਹੀਂ ਹੋਣੀ ਲੱਗੀ। ਖੋਪੜੀ ਲਾਹੀ ਤੁਸੀਂ ਆਪਦੇ ਸਿਰ 'ਚ ਇੱਟ ਮਾਰ ਕੇ ਵੇਖੋ ਕਿੰਨੀ ਪੀੜ ਹੁੰਦੀ ਆ। ਉਹਨਾਂ ਨਾਲੋਂ ਵੀ ਜ਼ਿਆਦਾ ਪੀੜ ਹੁੰਦੀ ਆ। ਭਾਈ ਮਣੀ ਸਿੰਘ ਨਾਲੋਂ ਜਾਨੂੰ ਜ਼ਿਆਦਾ ਦਰਦ ਹੁੰਦਾ ਜਿਹਦਾ ਬੰਦ ਬੰਦ ਕੱਟਿਆ ਗਿਆ ਵਾ। ਤਕੜੇ ਹੋ। ਮੈਂ ਤੇ ਇਹੋ ਕਹਿੰਦਾ ਵਾਂ ਵੀ ਜ਼ਿੰਦਗੀ ਆ ਨਾ ਜਿਹੜੀ, ਜੇ ਜਾਨ ਆ ਤੇ ਜਹਾਨ ਆ। ਪਿੱਛੇ ਨਾ ਸੋਚੋ ਕਿ ਜੋ ਸਾਡੇ ਤੋਂ ਹੋ ਗਿਆ ਪਿੱਛੇ, ਉਹ ਨਾ ਚੀਜ਼ ਸੋਚਿਆ ਕਰੋ। ਇਹ ਸੋਚਿਆ ਕਰੋ ਕਿ ਅੱਜ ਅਸੀਂ ਯੋਧੇ ਬਣਨਾ ਵਾ, ਸੰਘਰਸ਼ ਲੜਨਾ। ਯਾਰ ਜਿਹਨੇ ਬੰਦੇ ਨੂੰ ਤੋੜ ਲੱਗਦੀ ਨਾ, ਮੈਂ ਨਾ ਉਹ ਬੰਦਾ ਢਾਈ ਘੰਟੇ ਦਿਨੇ ਕੰਮ ਕਰੇ, ਘੱਟੋ ਘੱਟ ਢਾਈ ਘੰਟੇ ਜਿੰਮ ਲਾਵੇ। ਢਾਈ ਘੰਟੇ ਜਿੰਮ ਲਾਓ, ਨਹੀਂ ਜਿੰਮ ਲਾ ਸਕਦੇ ਕਹੀ ਵਾਹੋ। ਤੁਸੀਂ ਤੇ ਆਨੇ ਨਸ਼ਾ ਛੱਡ ਕੇ ਹਾਏ ਸਾਡੇ ਤੋਂ ਉੱਠਿਆ ਨਹੀਂ ਜਾਂਦਾ, ਅਸੀਂ ਐਂ ਕਰਨਾ ਸੀ, ਜੋ ਸਾਡੇ ਤੋਂ ਤੁਰਿਆ ਨਹੀਂ ਜਾਂਦਾ। ਉਹ ਭਰਾਵਾ, ਮਨ ਦੇ ਆਪੋਜ਼ਿਟ ਚੱਲਿਆ ਕਰੋ। ਜੇ ਮਨ ਆਂਦਾ ਨਾ ਵੀ ਨਹੀਂ ਉੱਠਿਆ ਜਾਂਦਾ, ਤੁਸੀਂ ਉੱਠੋ। ਜੇ ਮਨ ਆਂਦਾ ਨਹਾਉਣਾ ਨਹਾਉਣਾ ਨਹੀਂ ਆ, ਤੁਸੀਂ ਤਾਂ ਵੀ ਨਹਾਓ। ਇਹ ਨੋਰਮਲ ਨਸ਼ੇ ਵਾਲਿਆਂ ਨੇ ਨਹੀਂ, ਹਰ ਬੰਦੇ ਲਈ ਆ। ਜਿਹਨੇ ਕਾਮਯਾਬ ਹੋਣਾ ਨਾ, ਜਿਹਨੇ ਕੁਝ ਬਣਨਾ, ਉਹ ਮਨ ਦੇ ਆਪੋਜ਼ਿਟ ਚੱਲਣਾ ਚੱਲ ਸਿੱਖੇ। ਬਾਕੀ ਡਾਈਟ ਖਾਓ। ਜਦੋਂ ਤੁਸੀਂ ਦਵਾਈ ਖਾਈ ਜਾਂਦੇ, ਰਾਤ ਨੂੰ ਹੁਣ ਕੀ ਕਰੋ, ਛੋਲੇ ਭੇਂ ਦਿਓ ਥੋੜ੍ਹੇ ਜਿਹੇ, ਦੋ ਚਮਚ ਛੋਲੇ ਕਾਲਿਆਂ ਦੇ ਭੇਂ ਦਿਓ, ਇੱਕ ਮੂੰਗੀ ਸਾਬਤ ਦਾ ਭੇਂ ਦਿਓ, ਇੱਕ ਰਾਜਮਾਂਹ ਦਾ ਭੇਂ ਦਿਓ, ਠੀਕ ਆ। ਤੜਕੇ ਉਹਨਾਂ ਦੇ ਲੂਣ ਟਮਾਟਰ ਵਗੈਰਾ ਉਹਨੂੰ ਪੂਰਾ ਬਣਾ ਕੇ ਇੱਦਾਂ ਟੇਸਟੀ ਜਿਹਾ ਉਹਨੂੰ ਖਾਓ, ਠੀਕ ਆ। ਡੇਲੀ ਜੂਸ ਪੀਓ, ਕੱਚੀ ਲੱਸੀ ਡੇਲੀ ਪੀਓ, ਜਿਹੜਾ ਲੀਵਰ ਦੇ ਵਿੱਚ ਗਰਮੀ ਵਗੈਰਾ ਉਹ ਸਾਰੀ ਨਿਕਲ ਜੇ। ਬਚ ਜਾਓ ਮੇਰੇ ਭਰਾ। ਤੁਸੀਂ ਤੇ ਇੱਕ ਵਾਰ ਮਰਨਾ ਨਾ, ਤੁਹਾਡੇ ਮਾਂ ਪਿਓ ਭੈਣ ਭਰਾ ਪਤਾ ਨਹੀਂ ਕਿੰਨੀ ਵਾਰ ਦਿਨ 'ਚ ਮਰਦੇ ਆ। ਤੁਸੀਂ ਤਾਂ ਮਰ ਕੇ ਗਾਂਹ ਜਾਣਾ, ਉਹਨਾਂ ਦਾ ਵੇਖੋ ਕੀ ਹਾਲ ਹੋਣਾ ਵਾ। ਤਗੜੇ ਹੋ, ਸੰਘਰਸ਼ੀ ਯੋਧੇ ਬਣੋ। ਬਾਕੀ ਆਪਣਾ ਪੇਜ ਆ Majailyaarandeyaar ਤਿੰਨ ਸੌ ਦੋ ਤੇ ਵੀਡੀਓ ਪਾਈਆਂ ਹੋਈਆਂ ਸਾਰੀਆਂ ਮੋਟੀਵੇਸ਼ਨ ਵਾਲੀਆਂ। ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ, ਕਿਸੇ ਦਾ ਭਲਾ ਹੋ ਜੇ।
ਬਾਕੀ ਵੀ ਗੰਦ ਵੀਡੀਓ ਕਰਦੇ ਹੀ ਆ ਤੁਸੀਂ ਸ਼ੇਅਰ। ਤਗੜੇ ਹੋ, ਠੀਕ ਆ। ਡਾਈਟ ਜ਼ਰੂਰ ਪ੍ਰੋਪਰ ਰੱਖੋ, ਡਾਈਟ ਤਗੜੀ ਰੱਖੋਗੇ ਤੇ ਜ਼ਿੰਦਗੀ 'ਚ ਕਾਮਯਾਬ ਹੋਵੋਗੇ, ਠੀਕ ਆ, ਸਰੀਰ ਬਣੂਗਾ। ਡਹਿ ਕੇ ਇੱਕ ਹੋਰ ਵੀ ਬੇਨਤੀ ਆ ਕਿ ਸਾਡੇ ਡਹਿ ਕੇ ਡੂਕੇ ਲਾਉਂਦੇ ਨਾ, ਡਹਿ ਕੇ ਨਾ ਲਵਾਇਆ ਕਰੋ, ਇਹਦੇ ਨਾਲੋਂ ਖੁਰਾਕ ਖਾਇਆ ਕਰੋ। ਡਹਿ ਕੇ ਦਾ ਅਸਰ ਨੌਂ ਦਿਨ ਰਹਿੰਦਾ, ਦਸ ਦਿਨ ਰਹਿੰਦਾ, ਬਾਅਦ 'ਚ ਕੀ ਫਾਇਦਾ ਡਹਿ ਕੇ ਲਵਾਉਣ ਦਾ, ਦੱਸੋ ਨਾ ਮੈਨੂੰ। ਡਾਹ ਕੇ ਤੁਸੀਂ ਇਹ ਹੁੰਦੇ ਪੰਜਾਹ ਸਾਲ ਤੋਂ ਬਾਅਦ ਡੈਕਾ, ਠੀਕ ਆ, ਡੈਕਾ ਡਿਊਰਾਬਲਿਨ ਇਹ ਹੁੰਦੇ ਆ ਪੰਜਾਹ ਸਾਲ ਤੋਂ ਬਾਅਦ, ਤੇ ਤੁਸੀਂ ਚੌੜ ਚੌੜ ਝੋਣੀ ਲਵਾਈ ਜਾਂਦੇ ਤੇ ਪੰਜਾਹ ਸਾਲ ਤੋਂ ਬਾਅਦ ਤੁਹਾਨੂੰ ਕੀ ਅਸਰ ਕਰਨਾ ਇਹਨਾਂ ਨੇ। ਤਗੜੇ ਹੋ, ਸੰਘਰਸ਼ ਲੜੋ, ਐਕਸਰਸਾਈਜ਼ ਕਰੋ, ਜਿੰਮ ਦਾ ਨਸ਼ਾ ਕਰੋ ਜਿੰਨਾ ਕਰ ਸਕ, ਤਗੜੇ ਹੋ, ਤਗੜੇ ਜਿੰਨੇ ਹੋ ਸਕਦੇ, ਮੈਂਟਲੀ ਜਿਹੜੇ ਆ ਸਟਰੋਂਗ ਹੋ। ਆਹ ਚੀਜ਼ ਮਾਈਂਡ ਦੀ ਗੇਮ। ਸਾਈਕਲੋਲੋਜੀ ਦੇ ਅਨੁਸਾਰ ਜਿਹੜੇ ਜਿਹੜੇ ਕੀਟਾਣੂ ਆ ਨਾ, ਮੰਨ ਕੇ ਚੱਲੋ ਇਹ ਬੰਦੇ ਦੇ ਚਾਰ ਦਿਨ ਰਹਿੰਦੇ, ਜ਼ਿਆਦਾਤਰ ਤਾਂ ਚਾਰ ਦਿਨ ਤੰਗ ਕਰਦੇ, ਚਾਰ ਵੀ ਨਹੀਂ ਤਿੰਨ ਹੀ ਲਾ ਲਓ, ਚੌਥੇ ਦਿਨ ਬੰਦੇ ਦੀ ਰਿਕਵਰੀ ਸਟਾਰਟ ਹੋ ਜਾਂਦੀ ਹੈ। ਜ਼ਿਆਦਾ ਤਲਬ ਲੱਗਦੀ, ਤੋੜ ਲੱਗਦੀ, ਠੰਡੇ ਪਾਣੀ ਨਾਲ ਨਹਾਇਆ ਕਰੋ ਜਿੰਨਾ ਨਹਾ ਸਕਦੇ ਆ, ਠੰਡਾ ਪਾਣੀ ਨਾਲ ਨਹਾਇਆ ਕਰੋ ਜਿੰਨਾ ਵੀ ਨਹਾ ਸਕਦੇ ਆ। ਖੁਰਾਕ ਖਾਓ, ਰਾਤ ਨੂੰ ਗਿਰੀਆਂ ਭਿਉਂ, ਦਿਨੇ ਰਗੜਾ ਲਾ ਸਕਦੇ ਆ, ਗੁੱਡ ਐਂਡ ਵੈਲ ਨਹੀਂ ਆ। ਐਕਸਰਸਾਈਜ਼ ਜ਼ਰੂਰ ਕਰਨੀ ਆ ਦਿਨ ਦੀ, ਜਿੰਨਾ ਸਰੀਰ ਟੁੱਟੂਗਾ ਉਨੀ ਰਾਤ ਨੂੰ ਨੀਂਦ ਵਧੀਆ ਆਊਗੀ, ਜਿੰਨਾ ਵੀ ਟੁੱਟੂਗਾ। ਚੜ੍ਹਦੀ ਕਲਾ 'ਚ ਰਹੋ, ਮਾਂ ਪਿਓ ਦਾ ਆਸਰਾ ਬਣੋ, ਮਾਂ ਪਿਓ ਨੂੰ ਰਵਾਓ ਨਾ। ਜੇ ਮਾਂ ਪਿਓ ਰਵਾਤਾ ਤੇ ਅਗਲੇ ਜਨਮ 'ਚ ਵੀ ਤੁਹਾਨੂੰ ਉਹ ਕੋਹੜ ਹੋਣ ਵਾਲੀ ਗੱਲ ਹੋ ਜਾਣੀ ਜੋ। ਤਗੜੇ ਹੋ ਮੇਰੇ ਭਰਾ, ਤਗੜੇ ਹੋ, ਜਿੰਨਾ ਤਗੜੇ ਹੋ ਸਕਦੇ ਉਨੇ ਤਗੜੇ ਹੋ। ਜਿੰਮ ਲਾਓ, ਕੰਮ ਦਾ ਨਸ਼ਾ, ਮੱਝਾਂ ਨਵਾਓ, ਖੇਤੀਬਾੜੀ ਕਰੋ ਠੋਕ ਕੇ। ਜੇ ਦੁਕਾਨਦਾਰੀ ਹੈ ਤੇ ਦੁਕਾਨਦਾਰੀ ਠੋਕ ਕੇ ਕਰੋ, ਇਹ ਨਾ ਹੋਵੇ ਹਾਏ ਅਸੀਂ ਮਰ ਗਏ, ਮਰਨਾ ਤੇ ਹੈ ਹੀ ਆ। ਕੋਈ ਹੁਣ ਓਵਰਡੋਜ਼ ਨਾ ਕਹਿੰਦੇ ਅਸੀਂ ਓਵਰਡੋਜ਼ ਨਾਲ ਮਰਨਾ ਚਾਹੁੰਦੇ ਹਾਂ, ਜੇ ਮਰਨਾ ਤੇ ਕਲੰਕ ਲਾ ਕੇ ਮਰਨਾ ਜੋ। ਕੋਈ ਸੂਰਮੇ ਵਾਲਾ, ਭਾਈ ਜਗਤਾਰ ਸਿੰਘ ਹਵਾਰੇ ਵਾਲਾ, ਭੁੱਲਰ ਵਾਲਾ, ਇਹੋ ਜਿਹੇ ਕੰਮ ਕਰਕੇ ਮਰੋ ਜੇ ਮਰਨਾ ਹੀ ਆ ਤੇ। ਲੱਖ ਦੀ ਲਾਹਨਤ ਆ ਤੁਹਾਡੇ ਤੇ ਓਵਰਡੋਜ਼ ਹੋ ਕੇ ਮਰਨਾ ਯਾਰ। ਬਾਕੀ ਗਲਤੀ ਹਰ ਇਨਸਾਨ ਤੋਂ ਹੁੰਦੀ ਆ, ਜਿਹੜਾ ਗਲਤੀ ਨੂੰ ਸਵੀਕਾਰ ਕਰ ਲੇ ਨਾ, ਉਹ ਗਲਤੀ ਗਲਤੀ ਨਹੀਂ ਰਹਿ ਜਾਂਦੀ, ਠੀਕ ਆ। ਉਹ ਇੱਕ ਅਣਜਾਣਪੁਣੇ 'ਚ ਹੋਇਆ ਕਰਮ ਲਾ ਲਓ ਕਿਸੇ ਵੀ ਤਰ੍ਹਾਂ, ਜਿਹੜਾ ਬੰਦਾ ਸਹੀ ਕਰ ਲੈਂਦਾ ਵਾ, ਸੰਘਰਸ਼ੀ ਹੋਵੇ, ਯੋਧਾ ਹੋਵੇ, ਇਹ ਯੋਧਾ ਹੀ ਸੰਘਰਸ਼ ਨੂੰ ਪਾਰ ਕਰਦੇ ਆ। ਚੜ੍ਹਦੀ ਕਲਾ 'ਚ ਰਹੋ, ਸੂਰਮੇ ਬਣੋ। ਧੰਨਵਾਦ।